ਕਿ ਮੈਂ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਬਾਹਰੋਂ ਗਿਆ ਹਾਂ ਆਪਣੀ ਗੱਡੀ ਤੇ ਗੁਰਦਵਾਰ ਸਾਹਿਬ ਦੇ ਅੱਗੇ ਮੈਂ ਗੱਡੀ ਲਾਈ ਹੈ ਜੀ ਤੇ ਜਦੋਂ ਮੇਰੀ ਆਦਤ ਹੈ ਕਿ ਗੁਰਦਵਾਰ ਸਾਹਿਬ ਆਂਦੇ ਜਾਂਦੇ ਮੈਂ ਨਿਗਾਹ ਮਾਰਨੀ ਮਾਰਨੀ ਹੈ ਜੀ ਮਤਲਬ ਜਿੱਦਾਂ ਮਿਥ ਕੇ ਕਾਂਸਪੀਰੇਸੀ ਤੁਸੀਂ 15 ਵਾਲਾ ਜਾਂ 16 ਵਾਲਾ ਉਹ ਸਮਾਂ ਸਾਨੂੰ ਯਾਦ ਕਰਾਤਾ ਜਿਹਦੇ ਦਿਨ ਤੇ ਹਰ ਪਾਸਿਓਂ ਅਟੈਕ ਹੋ ਰਿਹਾ ਕਿੱਧ ਤੇ ਜਾਇ ਕੋ ਰਿਹਾ ਪੰਜਾਬ ਜੂੰਦਾ ਗੁਰਾਂ ਦੇ ਨਾਂ ਉੱਤੇ ਉਸ ਗੁਰੂ ਸਾਹਿਬ ਦੇ ਉੱਤੇ ਅਟੈਕ ਹੋ ਰਿਹਾ ਤੇ ਮਿੱਥ ਕੇ ਅਟਾ ਕੀਤੇ ਜਾ ਰਹੇ ਨੇ ਸਾਡੇ ਨਾਲ ਇੱਕ ਬੜਾ ਤਗੜਾ ਮਜ਼ਾਕ ਹੋ ਰਿਹਾ ਆ ਸਾਨੂੰ ਬਣਾਇਆ ਜਾ ਰਿਹਾ ਜਦੋਂ ਵੀ ਗੁਰੂ ਘਰ ਦੇ ਵਿੱਚ ਬੇਦਬੀ ਹੁੰਦੀ ਜਾਂ ਤਾਂ ਕਿਹਾ ਜਾਂਦਾ ਕਿ ਇਹ ਮਨਬੁੱਧੀ ਆ ਜੀ ਮਨਬੁੱਧੀ ਆ ਉੱਥੇ ਜਾ ਕੇ ਪਹਿਲਾਂ ਉਹਨੇ ਗੋਲਤ ਖੇੜੀ ਆ ਫਿਰ ਉਹਨੇ ਸਤਗੁਰ ਸੱਚੇ ਪਾਤਸ਼ਾਹ ਜੀ ਦੇ ਅੰਗ ਭੰਗ ਕੀਤੇ ਨੇ ਫਿਰ ਉਹ ਮਾਰੇ ਦੇ ਸਰੂਪ ਦੀ ਬੇਅਮੀ ਕੀਤੀ ਆ ਉਹ ਐਡੇ ਘਣਾਉਣੇ ਕਾਰਵਾਈਆਂ ਹਾਂ ਤੇ ਲਗਾਤਾਰ ਅਜੇ ਸਾਨੂੰ ਪਹਿਲੀ ਨਹੀਂ ਸੀ ਭੁੱਲੀ ਤੇ ਸੋ ਮੈਂ ਨਿਗਾਹ ਮਾਰੀ ਜਦੋਂ ਕਿ ਗੁਰੂ ਘਰ ਦੇ ਦੋਵੇਂ ਅੰਦਰਲੇ ਮੇਨ ਦਰਵਾਜ਼ੇ ਜਿਹੜੇ ਖੁੱਲੇ ਹੋਏ ਸੀ ਤੇ ਮੈਂ ਭੱਜ ਕੇ ਅੰਦਰ ਹੋਇਆ ਜੀ ਤੇ ਉਹ ਦੋਸ਼ੀ ਜਿਹੜਾ ਸੀ ਉਹ ਭੱਜ ਕੇ ਬਾਹਰ ਜਾਣ ਲੱਗਾ ਹਿਸਾ ਸੰਗਤ ਜੀ ਤੇ ਮੇਰੇ ਉਹ ਕਾਬੂ ਆ ਗਿਆ ਤੇ ਮੇਰੇ ਤੋਂ ਜਿੰਨਾ ਕੋ ਦਾ ਕਟਾਪਾ ਉਤਰਿਆ ਜੀ ਆਪਾਂ ਲਾਇਆ ਸਰਕਾਰ ਤੋਂ ਮੰਗ ਹੈ ਕਿ ਇਸ ਕਾਨੂੰਨ ਨੂੰ ਸਖਤ ਕਰ ਦਿਓ ਮੱਧ ਪ੍ਰਦੇਸ਼ ਦੇ ਵਿੱਚ ਉਹ ਮਾਤਾ ਦੀ హత్య ਦਾ ਜਾਂ ਕੋਈ ਇਦਾਂ ਦਾ ਕੇਸ ਹੋ ਜੇ ਉੱਥੇ ਸਿੱਧੀ ਐਨਐਸਏ ਲੱਗਦੀ ਆ ਉਹਨਾਂ ਨੇ ਆਪਣਾ ਕਾਨੂੰਨ ਬਣਾਇਆ ਹੋਇਆ ਕਿਉਂ ਨਹੀਂ ਇਹ ਪੰਜਾਬ ਆਪਣੇ ਗੁਰੂ ਪਿਤਾ ਗੁਰੂ ਗ੍ਰੰਥ ਸਾਹਿਬ ਵਾਸਤੇ ਐਸਾ ਕਾਨੂੰਨ ਬਣਾ ਸਕਦਾ ਅੱਜ ਵੀ ਜੋ ਘਟਨਾ ਹੋਈ ਹੈ ਵੀਰ ਦੱਸ ਰਿਹਾ ਆ ਕਿ ਉਹਨੇ ਮਾਰੇ ਦੇ ਹੰਗ ਲਿਆ ਕੇ ਬਾਹਰ ਲਿਆ ਕੇ ਉੱਚੀ ਉੱਚੀ ਰੋਲਾ ਪਾਣਾ ਸ਼ੁਰੂ ਕਰ ਦਿੱਤਾ ਕਿ ਮੈਂ ਦੇਵੀ ਆ ਕੀ ਕਹਿੰਦਾ ਹੈ ਕਾਲੀ ਦੇਵੀ ਆ ਮੈਂ ਮੈਂ ਕਾਲੀ ਦੇਵੀ ਆ ਮੈਂ ਇਹ ਆ ਸੰਗਤ ਜੀ ਇਦਾਂ ਦੇ ਪਖੰਡ ਬਹੁਤ ਹੋ ਰਿਹਾ ਆ ਆਪ ਸੁਚੇਤ ਰਹੀਏ ਸ਼ਹਿਤਰ ਧਾਰੀ ਹੋਈ ਏ ਜੇ ਕੋਈ ਆਂਦਾ ਤੇ ਆਪਾਂ ਸੋਧਾ ਲਾਈਏ ਜਿੰਨੀ ਜਿੰਨੀ ਟਵਾਰੀ ਇਦਾਂ ਦੀਆਂ ਕਵਰੇਜ ਆ ਮੀਡੀਆ ਨੇ ਕਰਨੀਆਂ ਜੇ ਸਾਡੇ ਵਰਗਿਆਂ ਨੇ ਬੋਲਣਾ ਆਪਾਂ ਇਸ ਪੰਜਾਬ ਦੇ ਮਸਲੇ ਦਾ ਪੱਕਾ ਹੱਲ ਕਰ ਲਈਏ ਸਾਰੀਆਂ ਪਾਰਟੀਆਂ ਰਲ ਕੇ ਇੱਕ ਮਤਾ ਪਕਾ ਲਵੋ ਜਿਹੜਾ ਪੰਜਾਬ ਚਪਿਆ ਦੀ ਵੀ ਕਰਦਾ ਉਹਨੂੰ ਕਤਲ ਦੇ ਤੁਲ ਸਜ਼ਾ ਜਿਹੜੀ ਆ ਉਹ ਦਿੱਤੀ ਜਾਏ ਸਾਨੂੰ ਸ਼ਾਮ ਕਰੀਬ 3:30 ਵਜੇ ਸਾਨੂੰ ਇਨਫਰਮੇਸ਼ਨ ਮਿਲੀ ਕਿ ਭਗਵਾਨ ਦਾ ਪ੍ਰਿੰਸ ਹੈ ਇਹ ਬੰਦਾ ਗੁਰਦੁਆਰੇ ਚ ਬੜਾ ਹੈ ਉਸਤੇ ਉਹਨਾਂ ਨੇ ਉਹਨੇ ਬੇਧਿਲੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਆ ਮਾਰੇ ਦੇ ਅੰਗਾਂ ਨੂੰ ਫਾੜਿਆ ਗਿਆ ਆ ਗ੍ਰੰਤੀ ਸਿੰਘ ਆ ਗ੍ਰੰਤੀ ਸਿੰਘ ਜੀ ਦੱਸਣੀ ਘਟਨਾ ਕਿੱਦਾਂ ਹੋਈ ਕੀ ਹੋਇਆ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਮੈਂ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਬਾਹਰੋਂ ਗਿਆ ਹਾਂ ਆਪਣੀ ਗੱਡੀ ਤੇ ਗੁਰਦਵਾਰ ਸਾਹਿਬ ਦੇ ਅੱਗੇ ਮੈਂ ਗੱਡੀ ਲਾਈ ਹੈ ਜੀ ਤੇ ਜਦੋਂ ਮੇਰੀ ਆਦਤ ਹੈ ਕਿ ਗੁਰਦਵਾਰ ਸਾਹਿਬ ਆਂਦੇ ਜਾਂਦੇ ਮੈਂ ਨਿਗਾਹ ਮਾਰਨੀ ਮਾਰਨੀ ਹੈ ਜੀ ਤੇ ਸੋ ਮੈਂ ਨਿਗਾਹ ਮਾਰੀ ਜਦੋਂ ਕਿ ਗੁਰੂ ਘਰ ਦੇ ਦੋਵੇਂ ਅੰਦਰਲੇ ਮੇਨ ਦਰਵਾਜ਼ੇ ਜਿਹੜੇ ਖੁੱਲੇ ਹੋਏ ਸੀ ਤੇ ਮੈਂ ਭੱਜ ਕੇ ਅੰਦਰ ਹੋਇਆ ਜੀ ਤੇ ਉਹ ਦੋਸ਼ੀ ਜਿਹੜਾ ਸੀ ਉਹ ਭੱਜ ਕੇ ਬਾਹਰ ਜਾਣ ਲੱਗਾ ਹਿੱਸਾ ਸੰਗਤ ਜੀ ਤੇ ਮੇਰੇ ਉਹ ਕਾਬੂ ਆ ਗਿਆ ਤੇ ਮੇਰੇ ਤੋਂ ਜਿੰਨਾ ਕੋ ਉਹਦਾ ਕਟਾਪਾ ਉਤਰਿਆ ਜੀ ਆਪਾਂ ਲਾਇਆ ਹੈ ਤੇ ਬਾਕੀ ਮੇਰੇ ਕੋਲ ਸ੍ਰੀ ਸਾਹਿਬ ਸੰਗਤ ਨੇ ਖੋਲ ਹੀ ਮੈਂ ਸ੍ਰੀ ਸਾਹਿਬ ਨਾਲ ਝਟਕਾਣਾ ਹੀ ਜੀਉ ਸਿੰਘ ਕਿਉਂਕਿ ਉਹਨੇ ਮਹਾਰਾਜ ਦੇ ਪੰਜ ਸੱਤ ਅੰਗ ਪਾੜੇ ਹੀ ਜੀ ਤੇ ਮਹਾਰਾਜ ਉਹ ਅੰਗ ਵੇਖ ਕੇ ਜਿਹੜਾ ਮੇਰੇ ਮਨ 'ਚ ਰੋਸ ਜੀ ਨਾ ਜੀ ਮੈਂ ਉਹਨੂੰ ਝਟਕਾਣਾ ਹੀ ਤੈਨੂੰ ਪਰ ਮੈਨੂੰ ਸੰਗਤਾਂ ਨੇ ਮੇਰੇ ਤੋਂ ਸ੍ਰੀ ਸਾਹਿਬ ਖੋਲ ਹੀ ਮਹਾਰਾਜ ਹਾਂਜੀ ਹਾਂਜੀ ਮਹਾਰਾਜ ਜੀ ਭਾਜੀ ਜਿਵੇਂ ਤੂੰ ਐਵੇਂ ਬੀਤਿਆ ਤੂੰ ਜਿਹੜੀ ਖੋਲੋਗੀ ਸਾਧ ਸੰਗਤ ਮੈਂ ਉਹਨੂੰ ਝਟਕਾ ਰਹੀ ਸਕਿਆ ਜੀ ਉਹਨੂੰ ਮੌਕੇ ਤੇ ਫੜਿਆ ਹਾਂਜੀ ਹਾਂਜੀ ਨਹੀਂ ਨਹੀਂ ਮੌਕੇ ਤੇ ਬਾਹਰ ਆ ਗਏ ਭਾਜੀ ਉਹਨਾਂ ਅੰਦਰੋਂ ਬੇਦੇਬੀ ਕਰਕੇ ਮਹ ਗੁਰੂ ਘਰ ਖੁੱਲਾ ਨਹੀਂ ਜੀ ਪਰ ਸੇ ਅਹੀਂ 5 ਵਜੇ ਖੋਲਣਾ ਸੀ ਜੀ ਨਹੀਂ ਸਾਢੇ 3 ਵਜੇ ਵੜਿਆ ਕਿ ਗੁਰੂ ਘਰ ਖੁੱਲਾ ਸੀ ਉਦੋਂ ਨਹੀਂ ਨਹੀਂ ਜੀ ਪਤਾ ਨਹੀਂ ਉਹ ਕਿਹੜੇ ਟਾਈਮ ਵੜਿਆ ਜੀ ਸਾਹਮਣੇ ਮੇਰੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਸਾਡੇ ਗੁਰੂ ਘਰ ਦੇ ਸੈਕਟਰੀ ਦੀ ਦੁਕਾਨ ਹੈ ਜੀ ਤੇ ਉਹਨਾਂ ਦੇ ਵੀ ਨੀ ਨਿਗਾ ਚੜਿਆ ਕਿਉਂਕਿ ਉਹ ਵੀ ਕਾਮ ਚ ਦੁਕਾਨ ਜਾਂਦੇ ਜਾਂਦੇ। ਉੱਤੋਂ ਦੋਸ਼ੀ ਜਿਹੜਾ ਕਿੱਥੇ ਦਾ ਦੱਸਿਆ ਜਾ ਰਿਹਾ ਹੈ। ਇਹ ਨਹੀਂ ਪਤਾ ਲੱਗ ਰਿਹਾ ਜੀ ਕਿੱਥੋਂ। ਉਹ ਖੁੱਲ੍ਹਾ ਸੀ ਛੱਡਿਆ ਲੋਕ ਲੱਗਾ ਨਹੀਂ ਸੀ। ਗੁਰੂ ਘਰ ਜਿਹੜਾ ਮੇਨ ਗੇਟ ਹੈ ਜੀ ਉਹ ਤੇ ਖੁੱਲ੍ਹਾ ਹੀ ਹੁੰਦਾ ਕੋਈ ਆਂਦਾ ਜਾਂਦਾ ਕੋਈ ਪਾਣੀ ਪੀਂਦਾ। ਅੰਦਰ ਲਾ ਲੋਕ ਲੱਗਾ ਹੀ ਜੀ। ਉਹਨੇ ਖੋਲਿਆ ਕਿਦਾਂ ਤੁਹਾਨੂੰ ਉਹਨੇ ਇੱਕੋ ਦਮ ਜਦੋਂ ਖੋਲਿਆ ਨਾ ਤੇ ਉਹ ਸਾਡੇ ਮਤਲਬ ਇੰਨੀ ਸੇਫਟੀ ਵਾਲੇ ਉਹ ਹੈ ਨਹੀਂ ਜੀ ਦਰਵਾਜ਼ੇ ਉਹ ਕਿਧਰ ਖੁੱਲ ਗਏ ਇੱਕੋ ਦਮ ਝਟਕਾ ਮਾਰਦਿਆਂ। ਤੇ ਉਹ ਖੁੱਲਣ ਤੋਂ ਬਾਅਦ ਉਹ ਦੋਸ਼ੀ ਆਪਣਾ ਕੰਮ ਕਰ ਗਏ ਜੀ ਤੁਹਾਡਾ ਕਹਿਣ ਦਾ ਮਤਲਬ ਕਿ ਤੁਹਾਡੀ ਅੰਗਿਲੀ ਕਰਕੇ ਜੇ ਤੁਸੀਂ ਉਹਨੂੰ ਪੱਕਾ ਦਰਵਾਜ਼ਾ ਲਾਇਆ ਹੁੰਦਾ ਅਸੀਂ ਇੰਨਾ ਪਿੱਟੇ ਆ ਕਿ ਹਰੇ ਗੁਰੂ ਘਰ ਦੇ ਵਿੱਚ ਤੁਸੀਂ ਗੁਰੂ ਘਰਾਂ ਦੇ ਵਿੱਚ ਪੱਕੇ ਦਰਵਾਜ਼ੇ ਲਾਓ ਵੀਰ ਜੀ ਬੇਨਤੀ ਐਦਾ ਵੀ ਮੇਰੇ ਕੋ ਤੇ ਜੀ ਗਰੀਬ ਕੋਲ ਆਪਣਾ ਘਰ ਨਹੀਂ ਹੈਗਾ ਤੇ ਮੈਂ ਕਿੱਥੋਂ ਉਧਰ ਦਰਵਾਜ਼ਾ ਲਾ ਰ ਮੈਂ ਤਾਂ ਸੰਗਤ ਨੂੰ ਹੀ ਕਾ ਸਕਣਾ ਜੀ ਤੁਸੀਂ ਕਦੀ ਕਿਹਾ ਸੀ ਹਾਂ ਜੀ ਆਪਾਂ ਸੰਗਤ ਨੂੰ ਹਮੇਸ਼ਾ ਕਹੇ ਜੀ ਵੀ ਇਹ ਨਹੀਂ ਸੇਫਟੀ ਵਾਲਾ ਕੰਮ ਨਹੀਂ ਹੈਗਾ ਜਿਹੜੇ ਆਪਾਂ ਸਿਰਫ ਸ਼ੀਸ਼ੇ ਚ ਲਾਇਏ ਨੇ ਜੀ ਜੋਧਾ ਜਾ ਕੇ ਦੇਖੋ ਜੀ ਅਸੀਂ ਨਾ ਸੰਭਲੇ ਕਿ ਸਾਰੀ ਉਮਰ ਸਾ ਅਸੀਂ ਜੇ ਆਪਣਾ ਹੋਂਦ ਨਾ ਪਛਾਨੀ ਤੇ ਖਤਮ ਹੋ ਜਾਵਾਂਗੇ ਖਾਲਸਾ ਜੀ ਬਿਲਕੁਲ ਜੀ ਜਿਹੜਾ ਆਇਆ ਭਈਆ ਆ ਕੋਣ ਆ ਪਤਾ ਨਹੀਂ ਭਾਜੀ ਭਈਆ ਜਿਹਾ ਹੀ ਲੱਗਦਾ ਹੈ ਕਿ ਕੋਣ ਹੈ ਕਿਸ ਕਿਹੜੇ ਕਿਸਮ ਦਾ ਮੈਨੂੰ ਪਤਾ ਕੁਝ ਨਹੀਂ ਬਸ ਮੈਨੂੰ ਤੇ ਫੜਾ ਫੜਾ ਨੇ ਜਦੋਂ ਬਾਹਰ ਨਿਕਲੇ ਰੋਲਾ ਪਾ ਲਿਆ ਵੀ ਮੈਂ ਕਾਲੀ ਦੇਵੀ ਆ ਮੈਂ ਫਲਾਣੀ ਐਵੇਂ ਉੱਤੀ ਉੱਤੀ ਬਾਹਾਂ ਕਰਕੇ ਰੋਲਾ ਪਾਣ ਲੱਗਿਆ ਮੇਰੇ ਸਰੂਪੇ ਸਰੂਪੇ ਵੀ ਅੰਦਰੂ ਚੋਕ ਕੇ ਲੈ ਗਿਆ ਮਹਾਰਾ ਦੇ ਸਾਰੇ ਵਸਤਰੋ ਨੇ ਖਿਲਾ ਰਹੇ ਹੋਈ ਮਹਾਰਾ ਦਾ ਸਰੂਪ ਐ ਉੱਥੋਂ ਤੱਕ ਕਿ ਚੋਕ ਕੇ ਉਹਨੇ ਕੁੱਤੇ ਭੈਣ ਚੋਦ ਨੇ ਥੱਲੇ ਸੁੱਟਿਆ ਹੋਇਆ ਸੀ ਜੀ ਮਤਲਬ ਮੈਨੂੰ ਵੇਖਿਆ ਨਹੀਂ ਗਿਆ ਸਾਹਿਬ ਜੀ ਇਸ ਤਹਾਨੂੰ ਅੰਜਾਮ ਦੇਣ ਵਾਸਤੇ ਕਿੰਨਾ ਕ ਸਮਾਂ ਲੱਗਾ ਸੀ ਉਹਨੂੰ ਕਿੰਨਾ ਸਮਾਂ ਲੱਗਾ ਇਹ ਹੁਣ ਆਪਾਂ ਦੀ ਭਾਜੀ ਮੈਂ ਉਹ ਗੱਡੀ ਆ ਕੇ ਵੀਰ ਜੀ ਮੈਂ ਮੈਂ 10 5 ਮਿੰਟ ਦੇ ਵਿੱਚ ਵਿੱਚ ਉਹਨੂੰ ਫੜਿਆ ਮੈਨੂੰ ਤਾਂ ਪਤਾ ਹੀ ਨਹੀਂ ਉਹ ਕਿੰਨਾ ਵੱਡਿਆ ਸੀ ਅੰਦਰ ਜਿਵੇਂ ਕਿ ਅੱਜ ਸੰਗਰਾਂਦ ਸੀ ਸੰਗਤ ਆਈ ਸੀ ਤੇ ਕੀ ਲੱਗਦਾ ਨਹੀਂ ਕਿ ਇਹ मामला जेड़ा किस्सा ਦੱਸਿਆ ਜਾ ਰਿਹਾ ਨਹੀਂ ਨਹੀਂ ਵੀਰ ਜੀ ਸੰਗਤ ਸਵੇਰ ਦੀ ਤੁਸੀਂ ਕਦੀ ਉਹਨੂੰ ਦੇਖਿਆ ਸੀ ਪਿੰਡ ਦੇ ਵਿੱਚ ਨਹੀਂ ਪਿੰਡ ਤੇ ਨਹੀਂ ਮੈਂ ਕਦੀ ਇੱਥੇ ਆਪਣੇ ਭਲਾਤ ਸ਼ਹਿਰ 'ਚ ਨਹੀਂ ਵੇਖਿਆ ਜੀ ਆਪਾਂ ਇੱਥੇ ਠੰਡੀ ਮਿੱਠੀ ਸਰਦਾਈ ਦਾ ਨਾਲ ਕੰਮ ਕਰੀ ਤੇ ਕਦੀ ਉਹਨੂੰ ਆਂਦੇ ਜਾਂਦੇ ਵੇਖਿਆ ਤੁਹਾਡਾ ਕੀ ਨਾਮ ਜੀ ਤੁਹਾਡਾ ਪਿੰਡ ਕਿਹੜਾ ਮੇਰਾ ਭਾਈ ਸੋਹਣ ਸਿੰਘ ਹੀ ਨਾਮ ਹੈ ਜੀ ਮੇਰਾ 메ਨ ਪਿੰਡ ਆਪਣਾ ਭਗਵਾਨਪੂਰੀ ਜਿਹੇ ਇੱਥੋਂ ਦੇ ਆਪਾਂ ਗ੍ਰੰਥੀ ਸਾਹਿਬ ਆ ਇੱਥੋਂ ਦੇ ਮੇਰਾ ਬਾਇਓ ਡਾਟਾ ਸਾਰਾ ਜੋ ਵੀ ਹੈ ਇੱਥੋਂ ਦਾ ਨਗਰ ਕੀਰਤ ਸਰਦਾਰ ਕਿਸ ਗੁਰਦੁਆਰਾ ਸਾਹਿਬ 'ਚ ਕਿੰਨੇ ਸਮੇਂ ਤੋਂ ਤੁਸੀਂ ਗ੍ਰੰਥੀ ਵਜੋਂ ਕੰਮ ਕਰਦੇ ਮੈਨੂੰ ਇਥੋਂ ਦਾ ਮੇਰਾ ਸਾਰੇ ਆਈਡੀ ਪ੍ਰੂਫ ਵਗੈਰਾ ਸਭ ਨਗਰ ਦਾ ਇੱਥੇ ਹੀ ਮੇਰਾ ਜੋ ਵੀ ਹੈ ਜੀ ਪਰ ਜਿਹੜੀ ਇਹ ਘਟਨਾ ਵਾਪਰੀ ਇਹਦਾ ਜ਼ਿੰਮੇਵਾਰ ਹੁਣ ਇਸ ਟਾਈਮ ਕੌਣ ਦੱਸੇ ਇਸ ਦਾ ਜ਼ਿੰਮੇਵਾਰ ਮਾਰਾ ਕੋਈ ਨਹੀਂ ਹੁਣ ਜ਼ਿੰਮੇਵਾਰ ਤੇ ਕਿਸੇ ਨੂੰ ਵੀ ਨਹੀਂ ਆਪਾਂ ਠਹਿਰਾ ਸਕਦੇ ਵੀਰ ਜੀ ਕਿਉਂਕਿ ਕੋਈ ਬੰਦਾ ਇੱਕੋ ਦਮ ਘਰ ਦੇ ਚੋਰ ਵੜ ਜੇ ਤੇ ਆਪਾਂ ਕੀ ਕਰ ਸਕਦੇ ਆ ਇਹਨਾਂ ਨੂੰ ਜੇ ਇਹੀ ਕਰ ਸਕਨੇ ਆ ਕਿ ਆਪਾਂ ਤਾਲੇ ਲੱਗੇ ਸੀ ਜਾਂ ਨਹੀਂ ਲੱਗੇ ਸੀ ਤਾਂ ਕੰਮ ਜ਼ੋਰ ਲੱਗੇ ਸੀ ਤਾਲੇ ਲੱਗੇ ਸੀ ਜੀ ਲੋਕ ਲੱਗੇ ਸੀ ਪਰ ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਪਣਾ ਕੰਮ ਕਰ ਗਿਆ ਹੁਣ ਉਹ ਤਾਲੇ ਨੂੰ ਕਿਸ ਹਿਸਾਬ ਨਾਲ ਕਰ ਗਿਆ ਖੋਲ ਗਿਆ ਕਿੱਦਾਂ ਉਹਨੇ ਇੱਕ ਵਾਰੀ ਜੀ ਤੁਸੀਂ ਨਹੀਂ ਕਹਿੰਦੇ ਪਿਓ ਕਿ ਉਹਨਾਂ ਨੇ ਝਟਕੇ ਨਾਲ ਖੋਲ ਲਿਆ ਤੁਹਾਡੇ ਬਚਨ ਹੈ ਕਿ ਝਟਕੇ ਨਾਲ ਤਾਲਾ ਖੁੱਲ ਗਿਆ ਕਹਿੰਦਾ ਮਤਲਬ ਕਿ ਤੁਸੀਂ ਇੰਨਾ ਪ੍ਰਬੰਧ ਨਹੀਂ ਕੀਤਾ ਹੋਇਆ ਨਹੀਂ ਹੈਗਾ ਇੱਥੇ ਪ੍ਰਬੰਧ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਮੈਂ ਮੰਨਣਾ ਜੀ ਹਾਂ ਤੁਹਾਡੀ ਅੰਗਲੀ ਹੈ ਮੇਰੀ ਵੀ ਜੀ ਅੰਗਲੀ ਨਹੀਂ ਵੇਖੋ ਮੈਂ ਤਾਂ ਤੁਹਾਨੂੰ ਪਹਿਲੇ ਕਹਾ ਕੇ ਰਿਆ ਤੁਸੀਂ ਮੰਨਦੇ ਹੋ ਮੈਂ ਮੰਨਾ ਵੀ ਵੇਖੋ ਵੀਰ ਜੀ ਮੈਂ ਤੇ ਮੇਰੇ ਕੋ ਗਰੀਬ ਕੋ ਆਪਣਾ ਘਰ ਨਹੀਂ ਸਾਡੇ ਨਾਲ ਇੱਕ ਬੜਾ ਤਗੜਾ ਮਜ਼ਾਕ ਹੋ ਰਿਹਾ ਆ ਸਾਨੂੰ ਫੁੱਦੂ ਬਣਾਇਆ ਜਾ ਰਿਹਾ ਜਦੋਂ ਵੀ ਗੁਰੂ ਘਰ ਦੇ ਵਿੱਚ ਬੇਦਬੀ ਹੁੰਦੀ ਜਾਂ ਤਾਂ ਕਿਹਾ ਜਾਂਦਾ ਕਿ ਇਹ ਮਨਬੁੱਧੀ ਆ ਜੀ ਮਨਬੁੱਧੀ ਆ ਜੀ ਅੱਜ ਵੀ ਜੋ ਘਟਨਾ ਹੋਈ ਆ ਵੀਰ ਦੱਸ ਰਿਹਾ ਆ ਕਿ ਉਹਨੇ ਮਾਰੇ ਦੇ ਅੰਗ ਲਿਆ ਕੇ ਬਾਹਰ ਲਿਆ ਕੇ ਉੱਚੀ ਉੱਚੀ ਰੋਲਾ ਪਾਣਾ ਸ਼ੁਰੂ ਕਰ ਦਿੱਤਾ ਕਿ ਮੈਂ ਦੇਵੀ ਆ ਕੀ ਕਹਿੰਦਾ ਸੀ ਕਾਲੀ ਦੇਵੀ ਆ ਮੈਂ ਮੈਂ ਕਾਲੀ ਦੇਵੀ ਆ ਮੈਂ ਇਹ ਆ ਸੰਗਤ ਜੀ ਇਦਾਂ ਦੇ ਪਖੰਡ ਬਹੁਤ ਹੋ ਰਿਹਾ ਆ ਆਪ ਸੂਚਿਤ ਰਹੀਏ ਸ਼ਹਿਤਰ ਧਾਰੀ ਹੋਈ ਹੈ ਜੇ ਕੋਈ ਆਂਦਾ ਤੇ ਆਪਾਂ ਸੋਧਾ ਲਾਈਏ ਬਾਬਾ ਜੀ ਤੁਹਾਡਾ ਕੀ ਨਾਮ ਹੈ ਤੁਸੀਂ ਕਿਹੜੀ ਜਥੇਬੰਦੀ ਵੱਲੋਂ ਮੈਂ ਜੀ ਮੇਰਾ ਨਾਮ ਰਵਿੰਦਰ ਸਿੰਘ ਖਾਲਸਾ ਸਤਕਾਰ ਕਮੇਟੀ ਪੰਜਾਬ ਮੈਨੂੰ ਸਰਦਾਰ ਬਲਬੀਰ ਸਿੰਘ ਮੁੱਛਲ ਰਾਣੇ ਭੇਜਿਆ ਸੀ ਉਹਨਾਂ ਨੂੰ ਫੋਨ ਆਇਆ ਸੀ ਉਹਨਾਂ ਨੇ ਮੈਨੂੰ ਇੱਥੇ ਭੇਜਿਆ ਜਿਹੜੀ ਇਹ ਸਾਰੀ ਘਟਨਾ ਵਾਪਰੀ ਹੈ ਦਾ ਜ਼ਿੰਮੇਵਾਰ ਕੌਣ ਹੈ ਜੀ ਬਾਬਾ ਜੀ ਮੈਂ ਜ਼ਿੰਮੇਵਾਰ ਸਾਰੀ ਕਮੇਟੀ ਨੂੰ ਮੰਨਦਾ ਜੀ ਜਿਨ੍ਹਾਂ ਦੀ ਅੰਗਲੀ ਕਰਕੇ ਹੋਇਆ ਇਹ ਜਿਹੜਾ ਅੱਜ ਘਟਨਾ ਵਾਪਰੀ ਹੈ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਘਟਨਾ ਕੀ ਵਾਪਰੀ ਹੈ ਕਿ ਇਦਾਂ ਤੁਹਾਡੇ ਤੱਕ ਕੌਣ ਸੂਰਜ ਤਸਵੀਰ ਦੇਖਿਆ ਔਰ ਹੁਣ ਕੀ ਸਿਟੀ ਹੈ ਬ੍ਰਿਫ ਕਰੋ ਜੀ ਬੜੀ ਹੀ ਮੰਦ ਭਾਗੀ ਘਟਨਾ ਅੱਜ ਫੇਰ ਵਾਪਰੀ ਹੈ ਹਨਾ ਬਲਕਿ ਅੱਜ ਦੋ ਘਟਨਾਵਾਂ ਵਾਪਰੀਆਂ ਨੇ ਇੱਕ ਅੱਜ ਸਵੇਰੇ 5 ਵਜੇ ਗੁਰਦਰਾ ਪੋਹਰਾ ਸਾਹਿਬ ਆਬਾ ਬਖਾਲਾ ਸਾਹਿਬ ਵਿਖੇ ਘਟਨਾ ਵਾਪਰੀ ਹੈ ਜੀ ਇੱਥੇ ਕਰੀਬ 2 ਤੋਂ 3 ਵਜੇ ਦੇ ਵੇਲੇ ਕਰੀਬ ਭਗਵਾਨਪੁਰਾ ਪਿੰਡ ਆ ਇੱਥੇ ਹੱਥ ਦੇ ਲਾਗੇ ਉੱਥੇ ਘਟਨਾ ਵਾਪਰੀ ਹੈ ਮਤਲਬ ਜਿੱਦਾਂ ਮਿੱਥਕੇ ਕੌਨਸਪੀਰੇਸੀ ਤੁਸੀਂ 15 ਵਾਲਾ ਜਾਂ 16 ਵਾਲਾ ਉਹ ਸਮਾਂ ਸਾਨੂੰ ਯਾਦ ਕਰਾਤਾ ਜਿਹਦੇ ਦਿਨ ਨੇ ਕਿ ਹਰ ਪਾਸਿਓਂ ਅਟੈਕ ਹੋ ਰਿਆ ਕਿੱਧ ਤੇ ਅਟੈਕ ਹੋ ਰਿਆ ਪੰਜਾਬ ਜੁੰਦਾ ਗੁਰਾਂ ਦੇ ਨਾਂ ਉਤੇ ਉਸ ਗੁਰੂ ਸਾਹਿਬ ਦੇ ਉਤੇ ਅਟੈਕ ਹੋ ਰਿਆ ਤੇ ਮਿੱਥਕੇ ਅਟੈਕ ਕੀਤੇ ਜਾ ਰਹੇ ਨੇ ਤੇ ਇਸ ਅੱਜ ਜਿਹੜੀ ਘਟਨਾ ਵਾਪਰੀ ਆ ਉਹ ਬਿਲਕੁਲ ਛੜਜੰਤਰ ਸੁਬਾਨਪੁਰ ਦੇ ਲਾਗੋਂ ਚੱਲ ਕੇ ਉੱਥੇ ਗਿਆ ਉੱਥੇ ਜਾ ਕੇ ਪਹਿਲਾਂ ਉਹਨੇ ਗੋਲ ਕਛੇੜੀ ਆ ਫੇਰ ਉਹਨੇ ਸਤਗੁਰ ਸੱਚੇ ਪਾਤਸ਼ਾਹ ਜੀ ਦੇ ਅੰਗ ਭੰਗ ਕੀਤੇ ਨੇ ਫਿਰ ਉਹ ਮਾਰੇ ਦੇ ਸਰੂਪ ਦੀ ਬੇਅਦਬੀ ਕੀਤੀ ਆ। ਤੋਂ ਐਡੇ ਘਣਾਉਣੇ ਕਾਰਵਾਈਆਂ ਹਨਾ ਤੇ ਲਗਾਤਾਰ ਅਜੇ ਸਾਨੂੰ ਪਹਿਲੀ ਨਹੀਂ ਸੀ ਭੁੱਲੀ। ਜੰਡਿਆਲੇ ਵਾਲੀ ਮੰਜਕੀ ਵਾਲੀ ਉੱਥੇ ਦਾ ਬੰਦਾ ਅਜੇ ਫੜ ਕੇ ਜੇ ਇੱਥੇ ਤੱਕ ਪਹੁੰਚਿਆ ਨਹੀਂ ਤੇ ਅਗਲੀਆਂ ਦੋ ਘਟਨਾਵਾਂ ਅਜਾ ਵਾਪਰ ਗਈਆਂ। ਤੇ ਸਾਡੀ ਹੁਣੇ ਪੁਲਿਸ ਦੇ ਨਾਲ ਵੀ ਗੱਲ ਹੋਈ ਪੁਲਿਸ ਨੇ ਖੈਰ ਉਹਨੂੰ ਆਪਣੀ ਕਸਟਡੀ ਚ ਲਿਆ ਹੋਇਆ ਉਹਦੇ ਕੋਈ ਸਰਟੀਫਿਕੇਟ ਲੱਗੀ ਆ। ਪਰ ਉਹ ਕਹਿੰਦੇ ਨੇ ਵੀ ਅਸੀਂ ਪਰਚਾ ਜਿਹੜਾ ਦੇ ਦਿੱਤਾ ਵਾ ਉਹਦੇ ਤੇ ਹੁਣ ਪਰਚਾ ਜਿਹੜਾ ਉਹ ਤਾਂ ਆਪਾਂ ਨੂੰ ਪਤਾ ਹੀ ਸਾਰੇ ਤੁਸੀਂ ਸਿਆਣੇ ਪੱਤਰਕਾਰ ਹੋ ਕਿ ਪਰਚੇ ਚੋਂ ਕੀ ਨਿਕਲਣਾ ਕੱਖ ਵੀ ਨਹੀਂ ਨਿਕਲਣਾ ਇਹ ਤਾਂ ਸਿਰਫ ਇੱਕ ਲਿਪਾ ਪੋਚੀ ਹੈ ਕਿ 295 ਜਾਂ ਹੁਣ ਧਾਰਾ ਉਹਦਾ ਨਾਮ ਬਦਲ ਦਿੱਤਾ ਹੈ ਤਾਂ ਉਹੋ ਹੀ ਹੈ ਤਿੰਨ ਸਾਲ ਦੀ ਵਾਤ ਵਾਤ ਸਦਾ ਮੌਕੇ ਤੇ ਜ਼ਮਾਨਤੋਂ ਨੇ ਬਾਹਰ ਆਣ ਕੇ ਸਾਨੂੰ ਟਿਚਰਾਂ ਕਰਨੀਆਂ ਤੇ ਇਸੇ ਚੀਜ਼ ਨੂੰ ਲੈ ਕੇ ਇਸੇ ਦੁੱਖ ਨੂੰ ਲੈ ਕੇ ਅੱਠੇ ਪੈਰ ਟੈਲ ਸੇਵਾ ਲੈਰ ਵੱਲੋਂ ਜਿਹੜੀ ਆਪਾਂ ਪਿਛਲੇ ਤਿੰਨ ਸਾਲਾਂ ਤੋਂ ਕੋਸ਼ਿਸ਼ਾਂ ਕਰਦੇ ਪਏ ਆ ਜਿਵੇਂ ਅਕਾਲ ਤਖਤ ਸਾਹਿਬ ਵੱਲੋਂ ਇਹ ਹੁਕਮਨਾਮਾ ਜਾਰੀ ਹੋਇਆ ਆ ਜਿਹੜਾ ਹੁਕਮਨਾਮਾ ਤੁਸੀਂ ਸਾਹਮਣੇ ਦੇਖਦੇ ਪਏ ਹੋ 15 ਤਰੀਕ ਨੂੰ ਜਿਹੜਾ ਹੁਕਮਨਾਮਾ ਜਾਰੀ ਹੋਇਆ ਇਹ ਉਹ ਹੈ ਜਿਹਦੇ ਵਿੱਚ ਅਕਾਲ ਤਖਤ ਸਾਹਿਬ ਨੇ ਸਪਸ਼ਟ ਕੀਤਾ ਹੈ ਸਪਸ਼ਟ ਹਦਾਇਤਾਂ ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਕਿ 24 ਘੰਟੇ ਸੇਵਾਦਾਰ ਦਾ ਉੱਥੇ ਹੋਣਾ ਯਕੀਨੀ ਬਣਾਇਆ ਜਾਵੇ ਹੁਣ ਕੋਈ ਵੀ ਘਟਨਾ ਤੁਸੀਂ ਲੈ ਲਓ ਬੁਰਜ ਜਵਾਰ ਸਿੰਘ ਵਾਲੇ ਤੋਂ ਲੈ ਕੇ ਇਸ ਘਟਨਾ ਤੱਕ ਲੈ ਲਓ ਕਿ ਕੋਈ ਕਾਰਨ ਤੁਹਾਨੂੰ ਮਿਲੇਗਾ ਤੁਸੀਂ ਪੁੱਛਿਆ ਨਾ ਹੁਣੇ ਕਿ ਕੀ ਹੋਇਆ ਕਿਉਂ ਹੋ ਗਿਆ ਉਹ ਇਸ ਲਈ ਕਿ ਆ ਕਿ ਉੱਥੇ ਮੌਜੂਦ ਕੋਈ ਨਹੀਂ ਸੀ ਕਿਉਂ ਬਾਬਾ ਜੀ ਜੇ ਕੋਈ ਮੌਜੂਦ ਹੁੰਦਾ ਫਿਰ ਥੋੜਾ ਬੇਅਦਬੀ ਹੋ ਜਾਣੀ ਸੀ ਤੋ ਅਕਾਲ ਤਖਤ ਸਾਹਿਬ ਨੇ ਸਪਸ਼ਟ ਹਦਾਇਤਾਂ ਕਰ ਦਿੱਤੀਆਂ ਮੈਂ ਆਪ ਮੀਡੀਆ ਦੇ ਸਾਹਮਣੇ ਆ ਦੋ ਲਾਈਨਾਂ ਪੜਨੀਆਂ ਹੁਕਮਨਾਮਾ ਦਾ ਲੰਮਾ ਜਿਹੜੀ ਮੁੱਖ ਤੌਰ ਦੇ ਉਤੇ ਲਾਈਨ ਹੈ ਉਹਦੇ ਵਿੱਚ ਉਹਨਾਂ ਨੇ ਕਿਹਾ ਇਸ ਮੀਟਿੰਗ ਵਿੱਚ ਸਿਰਫ ਸੰਮਤੀ ਦੇ ਨਾਲ ਫੈਸਲਾ ਹੋਇਆ ਹੈ ਕਿ ਹਰ ਗੁਰਦੁਆਰਾ ਸਾਹਿਬ ਵਿੱਚ 24 ਘੰਟੇ ਲਈ ਪੱਕੇ ਤੌਰ ਤੇ ਸੇਵਾਦਾਰੀ ਦੀ ਡਿਊਟੀ ਯਕੀਨੀ ਬਣਾਈ ਜਾਏ ਇਸ ਵਿੱਚ ਕੋਤਾਇਕ ਪਾਏ ਜਾਣ ਤੇ ਜਾਂ ਵੀ ਅਦ비 ਹੋਣ ਦੀ ਸੂਰਤ ਵਿੱਚ ਗੁਰਦੁਆਰਾ ਸਾਹਿਬ ਦੀ ਤੇ ਗ੍ਰੰਥੀ ਸਾਹਿਬ ਅਤੇ ਸਮੁੱਚੀ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੋਏਗੀ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਹੁਣ ਗੱਲ ਇਹ ਆ ਸੰਗਤ ਜੀ ਇਹ ਹੁਕਮਨਾਮਾ ਜਾਰੀ ਹੋ ਚੁੱਕਾ ਹੈ ਤੇ ਹੁਣ ਇਹਨੂੰ ਲਾਗੂ ਕਰਨਾ ਮੈਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਦਾ ਕਿ ਜਿੱਥੇ ਆਪਾਂ ਸ਼ਤਾਬ ਦੀਆਂ ਮਨਾਉਣੀਆਂ ਆਪਾਂ ਬਾਬਾ ਬਕਾਲਾ ਸਾਹਿਬ ਦਾ ਜੋੜ ਮੇਲਾ ਮਨਾ ਰਹੇ ਹ ਇਸ ਹੁਕਮਨਾਮਾ ਸਾਹਿਬ ਨੂੰ ਘਰ-ਘਰ ਤੱਕ ਪਹੁੰਚਾਓ ਤੁਹਾਡੇ ਕੋਲ ਜਰੀਏ ਬਹੁਤ ਜ਼ਿਆਦਾ ਨੇ ਬਹੁਤ ਵੱਡੇ ਜਰੀਏ ਨੇ ਸਾਰੀਆਂ ਸਾਰੀਆਂ ਸੰਪਰਦਾਵਾਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਦਾ ਇਹ ਹੁਕਮਨਾਮੇ ਨੂੰ ਘਰ ਘਰ ਤੱਕ ਪਹੁੰਚਾਓ ਆਪਣੇ ਆਪਣੇ ਗੁਰੂ ਘਰਾਂ ਦੇ ਵਿੱਚ ਪਹਿਰੇ ਲਾਈਏ ਇਹ ਪਹਿਰਿਆਂ ਦੇ ਬਗੈਰ ਕੰਮ ਨਹੀਂ ਸਰਨਾ ਇਹ ਪੰਜਾਬ ਦੀ ਇਕਤਾ ਨੂੰ ਪੰਜਾਬ ਦੀ ਅਖੰਡਤਾ ਨੂੰ ਅੱਗ ਲਾਉਣ ਵਾਲੀ ਗੱਲ ਹੈ ਮੈਨੂੰ ਪਰਸੋਂ ਫੋਨ ਆਇਆ ਪਟਿਆਲੇ ਤੋਂ ਇੱਕ ਮੰਦਰ ਦੇ ਪ੍ਰਧਾਨ ਸਾਹਿਬ ਨੇ ਮੇਰੇ ਨਾਲ ਦੁੱਖ ਸਾਂਝਾ ਕੀਤਾ ਕਹਿੰਦਾ ਭਾਈ ਸਾਹਿਬ ਇਹ ਪੰਜਾਬ ਦੇ ਮਾਹੌਲ ਨੂੰ ਫਿਰ ਤੋਂ ਅੱਗ ਲਾਉਣ ਦੀਆਂ ਕੋਸ਼ਿਸ਼ਾਂ ਨੇ ਸੋ ਅਸੀਂ ਸਾਰੇ ਪੰਜਾਬੀਆਂ ਨੇ ਪੰਜਾਬ ਜੁਦਾ ਗੁਰਾਂ ਦੇ ਨਾਂ ਉਤੇ ਇੱਥੇ ਤੇ ਸਾਰੇ ਸ਼ਰਧਾਲੂ ਨੇ ਗੁਰੂ ਸਾਹਿਬ ਨੂੰ ਕਿਹੜਾ ਨਹੀਂ ਮੱਥਾ ਟੇਕਦਾ ਇੱਥੇ ਪੰਜਾਬ 'ਚ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਬੇਦਬੀਆਂ ਨੂੰ ਡੱਕਾ ਲਾਉਣਾ ਹੈ ਆਪਾਂ ਗੁਰੂ ਘਰਾਂ 'ਚ ਪਹਿਰੇ ਲਾਈਏ ਤਾਂ ਕਿ ਅੱਜੇ ਤੋਂ ਬੇਦਬੀਆਂ ਨਾ ਹੋਣ ਤੇ ਸਰਕਾਰ ਤੋਂ ਮੰਗ ਕਰਦੇ ਆ ਸਰਕਾਰ ਤੋਂ ਮੰਗ ਹੈ ਕਿ ਇਸ ਕਾਨੂੰਨ ਨੂੰ ਸਖਤ ਕਰ ਦਿਓ ਮੱਧ ਪ੍ਰਦੇਸ਼ ਦੇ ਵਿੱਚ ਗਊ ਮਾਤਾ ਦੀ ਹੱਤਿਆ ਦਾ ਜਾਂ ਕੋਈ ਇਦਾਂ ਦਾ ਕੇਸ ਹੋ ਜੇ ਉੱਥੇ ਸਿੱਧੀ ਐਨਐਸਏ ਲੱਗਦੀ ਆ ਉਹਨਾਂ ਨੇ ਆਪਣਾ ਕਾਨੂੰਨ ਬਣਾਇਆ ਹੋਇਆ ਕਿਉਂ ਨਹੀਂ ਇਹ ਪੰਜਾਬ ਆਪਣੇ ਗੁਰੂ ਪਿਤਾ ਗੁਰੂ ਗ੍ਰੰਥ ਸਾਹਿਬ ਵਾਸਤੇ ਐਸਾ ਕਾਨੂੰਨ ਬਣਾ ਸਕਦਾ ਸੋ ਬੇਨਤੀ ਹੈ ਸਾਰਿਆਂ ਲੀਡਰਾਂ ਦੇ ਹੱਥ ਬਣ ਕੇ ਬੇਨਤੀ ਆ ਇਸ ਚੀਜ਼ ਤੇ ਪੋਲਿਟਿਕਸ ਕਰਨੀ ਛੱਡ ਦਈਏ ਸਾਰੇ ਇਕੱਠੇ ਹੋ ਤੁਸੀਂ ਸਰਵਸ ਪਾਰਟੀ ਮੀਟਿੰਗ ਸਦੋਂ ਹਾਂ ਕਿੰਨੀ ਕਿੰਨੀ ਵਾਰੀ ਇਦਾਂ ਦੀਆਂ ਕਵਰੇਜਾਂ ਮੀਡੀਆ ਨੇ ਕਰਨੀਆਂ ਜੇ ਸਾਡੇ ਵਰਗਿਆਂ ਨੇ ਬੋਲਣਾ ਆਪਾਂ ਇਸ ਪੰਜਾਬ ਦੇ ਮਸਲੇ ਦਾ ਪੱਕਾ ਹੱਲ ਕਰ ਲਈਏ ਸਾਰੀਆਂ ਪਾਰਟੀਆਂ ਰਲ ਕੇ ਇੱਕ ਮਤਾ ਪਕਾ ਲਵੋ ਜਿਹੜਾ ਪੰਜਾਬ ਚਪੇ ਦੀ ਵੀ ਕਰਦਾ ਉਹਨੂੰ ਕਤਲ ਦੇ ਤੁਲ ਸਜ਼ਾ ਜਿਹੜੀ ਆ ਉਹ ਦਿੱਤੀ ਜਾਏ ਐਥਿਕਲੀ ਤੁਸੀਂ ਸਾਰੇ ਰਾਜੀ ਹੋ ਪਰ ਹੰਬਲਾ ਤਾਂ ਮਾਰਨਾ ਪੈਣਾ ਇਹਦੇ ਬਿਨਾਂ ਕੰਮ ਨਹੀਂ ਜੇ ਹੋਣਾ ਇਹ ਬੇਨਤੀਆਂ ਸਾਡੀਆਂ ਮੀਡੀਆ ਵਾਲਿਆਂ ਤੱਕ ਤੇ ਸਰਕਾਰਾਂ ਤੱਕ ਤੇ ਸੰਗਠਨਾਂ ਤੱਕ ਵੀ ਇੱਕ ਸਵਾਲ ਹੈ ਆਖਰੀ ਦਿੱਤਾ ਤੁਸੀਂ ਕਿ ਹੁਕਮਨਾਮਾ ਜਾਰੀ ਹੋਇਆ ਸੀ ਵਾਲਾ ਕੀ ਇਸ ਘਟਨਾ ਦੇ ਵਿੱਚ ਇਸ ਹੁਕਮਨਾਮੇ ਦੇ ਤਹਿਤ ਵੀ ਕਾਰਵਾਈ ਦੀ ਮੰਗ ਕਰਦੇ ਹੋ ਹਾਂਜੀ ਬਿਲਕੁਲ ਅਸੀਂ ਹੁਕਮਨਾਮਾ ਸਾਫ਼ ਦੀ ਕਾਪੀ ਦਿੱਤੀ ਆ ਜੀ ਕਮਿਸ਼ਨਰ ਸਾਹਿਬ ਨੂੰ ਕਾਪੀ ਦਿੱਤੀ ਆ ਅਸੀਂ ਅਸੀਂ ਆਖਿਆ ਵੀ ਇਹ ਤੁਸੀਂ ਹੁਕਮਨਾਮਾ ਆਪਣੇ ਸਾਰੇ ਪੰਜਾਬ ਦੇ ਵਿੱਚ ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕੀਤੀ ਸਾਡੀ ਡੀਜੀ ਸਾਹਿਬ ਨਾਲ ਇੱਕ ਮੁਲਾਕਾਤ ਕਰਵਾ ਦਿਓ ਤਾਂ ਕਿ ਕਿਉਂਕਿ ਵੇਖੋ ਜਦੋਂ ਕਿਤੇ ਘਟਨਾ ਵਾਪਰਦੀ ਆ ਆਪਾਂ ਤਾਂ ਦੁਖੀ ਹੋਣੇ ਹੁੰਨੇ ਆ ਸਿੱਖਾਂ ਨੇ ਤਾਂ ਦੁਖੀ ਹੋਣਾ ਹੀ ਪੁਲਿਸ ਵੀ ਪਰੇਸ਼ਾਨ ਹੁੰਦੀ ਆ ਪੁਲਿਸ ਦੇ ਵਿੱਚ ਵੀ ਜਿਹੜੇ ਅਫਸਰ ਨੇ ਉਹ ਵੀ ਸਿੱਖ ਨੇ ਜਾਂ ਦੂਜੇ ਵੀ ਨੇ ਉਹਨਾਂ ਨੂੰ ਵੀ ਤਾਂ ਦਰਦ ਹੁੰਦਾ ਸੋ ਮੈਂ ਬੇਨਤੀ ਕਰਦਾ ਕਿ ਪੁਲਿਸ ਦੇ ਸਾਰੇ ਗਰੁੱਪਾਂ ਦੇ ਵਿੱਚ ਹੁਕਮਨਾਮਾ ਪਾਇਆ ਜਾਏ ਸਾਰੇ ਪ੍ਰਚਾਰਕ ਸਹਿਬਾਨਾਂ ਦੇ ਗਰੁੱਪਾਂ ਦੇ ਵਿੱਚ ਹੁਕਮਨਾਮਾ ਪਾਇਆ ਜਾਏ ਸਾਰੀਆਂ ਪ੍ਰਬੰਧਕ ਕਮੇਟੀਆਂ ਤੱਕ ਪਹੁੰਚਿਆ ਜਾਏ ਤਾਂ ਸਾਰੇ ਰਲ ਕੇ ਭਾਈ ਪੁਲਿਸ ਕਮਿਸ਼ਨਰ ਨਾਲ ਤੁਹਾਡੀ ਵੀ ਗੱਲ ਹੋਈ ਆ ਕਿ ਉਹਨਾਂ ਨੇ ਇਸ ਮਾਮਲੇ ਤਹਿਤ ਕੋਈ ਧਾਰਾ ਦੱਸੀ ਆ ਕਿ ਧਾਰਾ ਕਿਹੜੀ-ਕਿਹੜੀ ਹੋਣੀ ਆ ਧਾਰਾ ਤਾਂ ਉਹ ਹੀ ਜਿਹੜੀ 295 ਦਾ ਨਵ ਉਮਰ ਕਾਲ 99 ਹੋ ਗਿਆ ਕੁਛ ਇਦਾਂ ਕਰਕੇ ਉਹ ਧਾਰਾ ਜਿਹੜੀ ਲੱਗੀ ਐ ਪਰ ਇਹਦੇ ਚੋਂ ਕੱਖ ਨਹੀਂ ਨਿਕਲਣਾ ਇਹ ਤਾਂ ਸਿਰਫ ਇਹ ਹੁੰਦਾ ਵੀ ਜਿਹੜਾ ਰੋਸ ਆ ਵੀ ਹਾਂ ਮਾ ਪਰਚਾ ਦਰਜ ਹੋ ਗਿਆ ਪਰ ਕਿੰਨੇ ਪਰਚੇ ਆਪਾਂ ਦਰਜ ਕਰਾ ਲਏ ਕਿੰਨੇ ਬੰਦੇ ਇਹਨਾਂ ਕੋਲ ਅੰਦਰ ਕਿਉਂਕਿ ਜਦੋਂ ਕੋਈ ਬੰਦਾ ਮਰ ਜਾਂਦਾ ਨਾ ਉਦੋਂ ਕਹਿੰਦੇ ਉਹਨੂੰ ਮਾਰਿਆ ਕਿਉਂ ਸਾਨੂੰ ਪਤਾ ਕਿੱਦਾਂ ਲੱਗੇਗਾ ਹੁਣ ਪਤਾ ਤਾਂ ਫਿਰ ਜਿੰਨਾਂ ਨੇ ਲਾਉਣਾ ਉਹ ਹੀ ਲਾ ਸਕਦੇ ਨੇ ਨਾ ਪੁਲਿਸ ਨੂੰ ਵੀ ਬੇਨਤੀ ਐ ਕਿ ਇਹਨਾਂ ਕੇਸਾਂ ਚੋਂ ਜਰੂਰ ਸਾਨੂੰ ਕੁਝ ਕੱਢ ਕੇ ਦੋ ਇਹਨਾਂ ਦੇ ਪਿੱਛੇ ਕੌਣ ਐ 8 ਸਾਲ ਹੋ ਗਏ ਨੇ ਸੰਤਾਂ ਨੂੰ ਰੋਂਦਿਆਂ ਦਰਲੇ مارਦੇ ਆ ਤੇ ਸਾਨੂੰ ਦੱਸੋ ਦੱਸੋ ਇਹਨਾਂ ਦੇ ਪਿੱਛੇ ਕੌਣ ਹੈ ਇਹ ਬੇਇਨਤੀ ਸਾਜੀ ਪ੍ਰਵਾਨ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀ ਇਹ ਭਗਵਾਨਪੁਰ ਦੇ ਵਿੱਚ ਉਹ ਕੀ ਘਟਨਾ ਸੀ ਔਰ ਪੁਲਿਸ ਦੀ ਕੀ ਕਾਰਵਾਈ ਰਹੀ ਹੈ ਕੀ ਜਾਂਚ ਚ ਪਤਾ ਲੱਗਦਾ। ਸਾਨੂੰ ਸ਼ਾਮ ਕਰੀਬ 3:30 ਜੇ ਸਾਨੂੰ ਇਨਫਰਮੇਸ਼ਨ ਮਿਲੀ ਸੀ ਕਿ ਭਗਵਾਨਪੁਰ ਪਿੰਚ ਹੈ ਇਹ ਬੰਦਾ ਗੁਰਦੁਆਰੇ ਚ ਬੜਾ ਹੈ। ਉੱਥੇ ਉਹਨਾਂ ਨੇ ਉਹਨੇ ਵਿਰਧੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੌਕੇ ਤੇ ਸਾਡਾ ਐਸਐਸਓ ਉੱਥੇ ਪਹੁੰਚ ਗਿਆ। ਅਸੀਂ ਇਹ ਬੰਦਾ ਆਰਾਊਂਡ ਅਪ ਕਰ ਲਿਆ ਹੈ। राउंड अप करके भी और के ऐसी कार्रवाई करेंगे है अभी फचा करता हुआ है और तीन सौ सात जोड़ी सैक्शन है अं लाते हुए हैं और बाकी जोड़ी कार्रवाई है उसकी हल्क ला हैं ਮੁਗਲ ਪਤਾ ਲੱਗ ਪਾਇਆ ਕਿਥੋਂ ਦਾ ਹੈ ਇਹ ਬੰਦੇ ਦਾ ਨਾਮ ਅਸੀਂ ਹੁਣ ਤਸਦੀਕ ਕਰਦੇ ਪਏ ਹੈ ਪਰ ਇਹ ਰਹਿਣ ਵਾਲਾ ਕਿਥੇ ਦਾ ਹੈ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ ਬੰਦੇ ਦਾ ਨਾਮ ਹਰਦੇਵ ਸਿੰਘ ਲਗਾ ਹੈ ਔਰ ਬਾਕੀ ਜਿਹੜੀ ਤਫਤੀਸ਼ ਹੈ ਉਹ ਅਸੀਂ ਜਲ ਜਲ ਮੁਕੰਮਲ ਕਰਕੇ ਇਨਫੋਰਮੇਸ਼ਨ ਦੇਵਾਂਗੇ ਮੈਮ ਹੁਣ ਸਥਿਤੀ ਕਿਦਾਂ ਦੀ ਹੈ ਹੁਣ ਸਥਿਤੀ ਸਾਡੀ ਬਿਲਕੁਲ ਪੂਰੀ ਕੰਟਰੋਲ ਤੇ ਹੈ ਸਾਨੂੰ ਬੜਾ ਫੇਵਰਿਟ ਕੀਤਾ ਪਬਲਿਕ ਨੇ ਵੀ ਔਰ ਬੜੀ ਬੜੀ ਚਾਰਵਾਈ ਲਈ ਮੁਗਲ ਅਫਸਰਾਂ ਨੂੰ ਸਾਨੂੰ ਬਹੁਤ ਬੜਾ ਕਾਮਪਲੀਟ ਕੀਤਾ ਉਹਨ ਸਾਰਾ ਲਾਅ ਐਂਡ ਆਰਡਰ ਸਿਚੁਏਸ਼ਨ ਬਿਲਕੁਲ ਕੰਟਰੋਲ ਵਿੱਚ ਕੋਈ ਸਿਚੁਏਸ਼ਨ ਪੂਰੀ ਕੰਟਰੋਲ ਵਿੱਚ ਹੈ ਸਾਰੇ ਬੰਦੇ ਉੱਥੇ ਜਾ ਚੁੱਕੇ ਹਨ ਸਾਰਾ ਕੁਛ ਅਸੂਈ ਤੇਰੀ ਤਰੀਕੇ ਨਾਲ ਹੈ ਆਖਿਰwale ਅਕਸਰ ਇਹੋ ਜਿਹੀ ਕਿਤਾਬ ਤੋਂ ਬਾਅਦ ਇੱਕ ਰਿਊਮਰ ਜੇ ਪੈਦਾ ਹੁੰਦਾ ਹੈ ਕੋਈ ਇੰਨੀ ਦੀ ਸਥਿਤੀ ਇਤਨੀ ਕੀ ਕਹਿਣਾ ਚਾਹੀਏ ਆਮ ਲੋਕਾਂ ਨੂੰ ਕੋਈ ਰੂਮਰ ਦੀ ਗੱਲ ਨਹੀਂ ਹੈ ਕੋਈ ਗਰਾਊਂਡ ਦੀ ਲੋਟ ਨਹੀਂ ਹੈ ਸਾਰੀ ਸਿਚੁਏਸ਼ਨ ਪੂਰੀ ਕੰਟਰੋਲ ਵਿੱਚ ਹੈ ਹਨਾ ਆਪ ਅਸੀਂ ਇੱਥੇ ਮੌਜੂਦ ਹੈ ਵੈਸੇ ਕੋਈ ਇਤਨੀ ਦੀ ਗੱਲ ਨਹੀਂ ਹੈ ਕਿ ਕੋਈ ਧਰਨਾ ਲੱਗਿਆ ਹੋਇਆ ਹੈ ਕੋਈ ਆਪਣੇ ਕੋਈ ਪ੍ਰੋਟੈਸਟ ਹੈ ਕੋਈ ਇਦਾਂ ਦੀ ਗੱਲ ਨਹੀਂ ਸ ਔਰ ਉਹਨਾਂ ਦੀ ਇਨਵੈਸਟੀਗੇਸ਼ਨ ਪੱਕਾ ਧਿਆਨ ਦੇਵਾਂਗੇ ਇਨਵੈਸਟੀਗੇਸ਼ਨ ਅਸੀਂ ਜਲਦ ਤੋਂ ਜਲਦ ਕੰਪਲੀਟ ਕਰਕੇ ਉਹਨੂੰ ਉਹਦੀ ਹਾਲਾਤ ਠੀਕ ਨੇ ਆਹ ਉਹਦੀ ਹਾਲਾਤ ਠੀਕ ਨੇ ਉਹਨਾਂ ਅਸੀਂ ਵੈਰੀਫਾਈ ਕਰਦੇ ਹਾਂ ਉਹਨੂੰ ਚੈੱਕ ਹੋ ਜੜਾ ਮੈਡੀਕਲ ਬਲਾਈਜ਼ਾ ਹੋਗਾ ਤਾਂ ਫਿਰ ਥੈਂਕ ਯੂ ਥੈਂਕ ਯੂ